किसे कवि ने लिखे है कि अब चैन से रहे दुनिया में जमाने वाले सो गए कब के लोगों को जगाने वाले कहने को तो लाखों हैं पर कितने हैं जुल्म के आगे सर कभी ना झुकाने वाले लखा लोग रोज इस दुनिया ते आदे हैं ते लख लोग ਰੋਜ਼ ਇਸ ਦੁਨੀਆ ਤੋਂ ਚਲੇ ਜਾਂਦੇ ਆ ਪਰ ਇਤਿਹਾਸ ਦੇ ਵਿੱਚ ਕੁਝ ਐਸੇ ਲੋਕ ਵੀ ਹੁੰਦੇ ਆ ਜਿਹੜੇ ਆਂਦੇ ਤਾਂ ਜ਼ਰੂਰ ਆ ਪਰ ਜਾਂਦੇ ਨਹੀਂ ਆਪਣੀ ਸੇਵਾ ਆਪਣੀ ਖਿਦਮਤ ਆਪਣਾ اخلاق ਉਹਦੀ وجہ ਨਾਲ ਅਮਰ ਹੋ ਜਾਂਦੇ ਆ ਮੇਰਾ ਦਿਲ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਸਾਡੇ ਇੱਜ਼ਤ ਮਾ ਚੌਧਰੀ ਓਮ ਪ੍ਰਕਾਸ਼ ਚੁਟਾਲਾ ਸਾਹਿਬ ਦੀ ਜਿਹੜੀ ਰੂਹ ਹੈ ਉਹ ਐਸ ਇਲਾਕੇ ਦੇ ਵਿੱਚ ਅਮਰ ਹੋ ਜਾਏਗੀ ਚੌਧਰੀ ਓਮ ਪ੍ਰਕਾਸ਼ ਚੁਟਾਲਾ ਸਾਹਿਬ ਸੱਚ ਦਾ ਝੂਠ ਨਾਲ ਕਦੀ ਵੀ ਸਮਝੌਤਾ ਕਰਨ ਦਾ ਨਾ ਹੈ ਚੌਧਰੀ ਸਾਹਿਬ ਕਿਸਾਨ ਦੀ ਲੜਾਈ ਲੜ ਜਾਣ ਦਾ ਨਾ ਹੈ ਚੌਧਰੀ ਓਮ ਪ੍ਰਕਾਸ਼ ਚੁਟਾਲਾ ਸਾਹਿਬ ਗਰੀਬ ਦੇ ਹੱਕਾਂ ਲਈ ਟੱਟ ਜਾਣ ਦਾ ਨਾਮ ਹੈ ਚੌਧਰੀ ਓਮਪ੍ਰਕਾਸ਼ ਚੋਟਾਲਾ ਸਾਹਿਬ ਵਤਨ ਨਾਲ ਮੁਹੱਬਤ ਕਰ ਵਤਨ ਨਾਲ ਵਫਾ ਕਰ ਜਾਣ ਦਾ ਨਾਮ ਹੈ ਤੇ ਚੌਧਰੀ ਓਮਪ੍ਰਕਾਸ਼ ਚੋਟਾਲਾ ਇਨਸਾਨੀਅਤ ਨੂੰ ਜ਼ਿੰਦਾ ਕਰ ਜਾਣ ਦਾ ਨਾਮ ਹੈ ਤਵਾਰੀਖ ਦਾ ਹਰ ਦੌਰ ਚੌਧਰੀ ਸਾਹਿਬ ਦਾ ਇਸ਼ਾਨਦਮੰਦ ਰਹੇਗਾ ਚੌਧਰੀ ਸਾਹਿਬ ਦੀ ਰਾਜਨੀਤੀ ਦਾ ਮਰਕਜ਼ ਮਹਿਵਰ ਤੇ ਮਕਸਦ ਸਿਰ ਵੀ ਕੋਈ ਸੀ ਕਿ ਹਰਿਆਣਾ ਨੂੰ ਉਹ ਬੜੇ ਆਲਾ ਮੁਕਾਮ ਤੇ ਦੇਖਣਾ ਚਾਹੁੰਦੇ ਸੀ ਚੌਧਰੀ ਓਮ ਪ੍ਰਕਾਸ਼ ਚੋਟਾਲਾ ਸਾਹਿਬ ਜੋ ਹਰਿਆਣੇ ਦੇ بیٹے ਤੇ ਬੇਟੀ ਹੈ ਉਹਨਾਂ ਨੂੰ ਵਿੱਦਿਆ ਦੇ ਜ਼ੇਵਰ ਨਾਲ ਆ ਰਾਪਤਾ ਹੋਇਆ ਦੇਖਣਾ ਚਾਹੁੰਦੇ ਸੀ ਹਰਿਆਣਵੀ ਸਾਰੇ ਹਿੰਦੁਸਤਾਨ ਦੇ ਵਿੱਚ ਸਿਰ ਉਠਾ ਕੇ ਚੱਲ ਸਕੇ ਤੇ ਗਰਦਨ ਗਰਦਨ ਜਿਹੜੀ ਅਕੜਾ ਕੇ ਚੱਲ ਸਕੇ ਇਹ ਚੌਧਰੀ ਸਾਹਿਬ ਦਾ ਸਿਆਸਤ ਦਾ ਮਕਸਦ ਸੀ ਦੋਸਤੋ ਅੱਜ तमाम ਦੇਸ਼ ਦੇ ਨੇਤਾ ਹਲਕੇ ਦੇ ਇਲਾਕੇ ਦੇ ਲੋਕ ਬੀਜੇਪੀ ਪਾਰਟੀ ਦੇ ਸਾਡੇ ਰਾਸ਼ਟਰੀ ਅਧਿਖ ਨੱਡਾ ਸਾਹਿਬ ਹਰਿਆਣਾ ਦੇ ਸੀਐਮ ਸਾਹਿਬ ਉਹ ਵੀ ਇੱਥੇ ਤਸ਼ਰੀਫ ਫਰਮਾਨੇ ਅਸੀਂ ਸਾਰੇ ਇਕੱਠੇ ਹੋਏ ਹੈ ਕਿ ਰੱਬਾ ਇਸ ਇਨਸਾਨ ਦੀ ਨੇਕੀ ਨੂੰ ਗਰੀਬ ਦੀ ਦੋਸਤੀ ਨੂੰ ਤੇ ਵਤਨ ਦੀ ਵਫਾ ਨੂੰ ਇਸ ਨੇਕ انسان ਦੀ ਨੇਕੀ ਨੂੰ ਤੁਸੀਂ ਸਿਲਾ ਜ਼ਰੂਰ ਦੇਣਾ ਹੈ ਪੰਜਾਬ ਤੇ ਹਰਿਆਣਾ ਦੋ ਸਕੇ ਭਰਾ ਹੈ ਇੱਕ ਮਾਂ ਦੀ ਔਲਾਦ ਹੈ ਔਰ ਇਹ ਜਿਹੜੇ ਪੰਜਾਬ ਤੇ ਹਰਿਆਣਾ ਇਹਦੀ ਜਿਹੜਾ ਭਾਈ ਹੈ ਔਰ ਭਾਈਚਾਰਾ ਚੌਧਰੀ ਦੇਵੀ لال ਸਾਹਿਬ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਹ ਇਸ ਭਾਈਚਾਰੇ ਦੀ علامهਤ ਤੇ ਇਸ ਭਾਈਚਾਰੇ ਦੇ ਪ੍ਰਤੀਕ ਹੈ ਔਰ ਅੱਜ ਮੈਨੂੰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੋ ਚੌਧਰੀ ਦੇਵੀ لال ਦੇ ਸੰਸਕਾਰ ਸੀ ਇਹ ਸੰਸਕਾਰ ਚੌਧਰੀ ओमप्रकाश चौटाला ਤੇ ਅਗਲੇ ਉਹਨਾਂ ਦੀ ਔਲਾਦ ਦੇ ਵਿੱਚ ਇਹ ਮੁntਕਲ ਹੋਇਆ ਹੈ ਦੋਸਤੋ ਅੱਜ ਇਸ ਗਮ ਦੇ ਮੌਕੇ ਦੇ ਵਿੱਚ ਮੈਂ ਇੱਕੋ ਹੀ ਗੱਲ ਕਹਿ ਸਕਦਾ ਹੈ ਕਿ ਪ੍ਰਮਾਤਮਾ ਜੋ ਚੌਧਰੀ ਦੇਵੀ لال ਜੀ ਦਾ ਖਾਨਦਾਨ ਹੈ ਉਹਨਾਂ ਨੂੰ ਚੌਧਰੀ ਓਮ ਪ੍ਰਕਾਸ਼ ਵਰਗੀ ਜੁਰਤ ਹਿੰਮਤ ਉਖਤਾ ਦਿਲ ਤੇ ਉਹ ਸਖੀ ਦਿਲ ਦੇ ਆਜੇ ਕਿ ਸਰਕਾਰਾਂ ਨਾਲ ਤੇ ਕਿਸਾਨ ਦੀ ਲੜਾਈ ਲਈ ਡਟ ਜਾਣ ਦਾ ਜੋ ਜੁਰਤ ਸੀ ਉਹ ਇਸ ਖਾਨਦਾਨ ਦੇ ਵਿੱਚ ਵੀ ਆ ਸਕੇ ਔਰ ਮੈਂ ਆਪਣੇ ਛੋਟੇ ਭਾਈ ਅਬੇ ਸਿੰਘ ਜੀ ਨੂੰ ਮੈਂ ਕਹਾਂਗਾ ਅਜੇ ਸਾਹਿਬ ਜੋ ਮੇਰੇ ਤੋਂ ਉਮਰ ਚ ਵੱਡੇ ਆ ਉਹਨਾਂ ਨੂੰ ਕਹਾਂਗਾ ਕਿ ਚੌਧਰੀ ਦੇਵੀ ਲਾਲ ਜੀ ਦਾ ਜੋ ਵਿਰਾਸਤ ਹੈ ਇਹ ਤੁਹਾਡੇ ਲਈ ਇਕ عظیم ਜ਼ਿੰਮੇਵਾਰੀ ਔਰ ਇਹ ਮੁਕੱਦਸ ਇਮਾਨਤ ਹੈ ਪ੍ਰਮਾਤਮਾ ਤੁਹਾਨੂੰ ਦੋਵੇਂ ਭਰਾਵਾਂ ਨੂੰ ਆਪਣੇ ਸ਼ਫੀਕ ਬਾਪ ਆਪਣੇ ਸ਼ਫੀਕ ਦਾਦਾ ਜੀ ਦੇ ਨਕਸ਼ੇ ਕਦਮ ਤੇ ਚੱਲਣ ਦੀ ਤੁਹਾਨੂੰ ਜੁਰਤ ਤੇ ਹਿੰਮਤ ਦੇਵੇ ਜਿੰਨੇ ਵੀ ਅਜ ਇਲਾਕੇ ਦੇ ਲੋਕ ਆਏ ਹੈ ਮੈਂ ਪ੍ਰਮਾਤਮਾਗੇ ਅਰਦਾਸ ਕਰੂੰਗਾ ਤੁਹਾਡੇ ਹੋਣ ਨਾਲ ਪਰਿਵਾਰ ਤੇ ਜ਼ਖਮਾਂ ਤੇ ਮਲਮ ਲੱਗੀ ਐ ਤੁਹਾਡੇ ਆਉਣ ਨਾਲ ਦੁੱਖ ਵੰਡਿਆ ਗਿਆ ਹੈ ਜਿੰਨੇ ਵੀ ਤੁਸੀਂ ਆਏ ਹੋ ਮੈਂ ਪਰਮਾਤਮਾ ਕੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਤੁਹਾਡੀਆਂ ਔਲਾਦਾਂ ਨੂੰ ਖੁਸ਼ ਰੱਖੇ ਤੁਹਾਡੀਆਂ ਭੈਣਾਂ ਨੂੰ ਖੁਸ਼ ਰੱਖੇ ਤੁਹਾਡੇ ਭਰਾਵਾਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੇ ਮਾਪੇ ਨੂੰ ਖੁਸ਼ ਰੱਖੇ ਪਰਮਾਤਮਾ ਹਿੰਦੁਸਤਾਨ ਦੀ ਇਫਾਜ਼ਤ ਕਰੇ ਤੇ ਪਰਮਾਤਮਾ ਚੋਟਾਲਾ ਪਰਿਵਾਰ ਨੂੰ ਦੇਸ਼ ਤੇ ਕੌਮ ਦੀ ਖਿਦਮਤ ਕਰਨ ਦੀ ਤੋਫੀਕ عطا ਫਰਮਾਵੇ ਪਰਮਾਤਮਾ ਸਾਡੇ ਬਜ਼ੁਰਗ ਚੌਧਰੀ ਓਮ ਪ੍ਰਕਾਸ਼ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ ਬਹੁਤ ਬਹੁਤ ਧੰਨਵਾਦ ਜੈ ਹਿੰਦ